ਹੋ
ਦਾਤਾ ਐਸੀ ਹਵਾ ਛੱਡ, ਦਾਤਾ ਐਸੀ ਹਵਾ ਛੱਡ ਆਪਣੀ ਸਮਾਧੀ ਵਿੱਚੋਂ।
ਦਾਤਾ ਐਸੀ ਹਵਾ ਛੱਡਾ, ਦਾਤਾ ਐਸੀ ਹਵਾ ਛੱਡਾ ਆਪਣੀ ਸਮਾਧੀ ਵਿੱਚੋਂ।
ਬੰਦੇ ਨੂੰ ਜਹਾਨ ਵਿੱਚ, ਬੰਦੇ ਨੂੰ ਜਹਾਨ ਵਿੱਚ ਬੰਦਾ ਠੁਕਰਾਵੇ ਨਾ। ਬੰਦੇ ਨੂੰ ਜਹਾਨ ਵਿੱਚ ਬੰਦਾ ਠੁਕਰਾਵੇ ਨਾ। ਰੋਕੇ ਨਾ ਚਕੋਰਾਂ ਨੂੰ ਕੋਈ, ਰੋਕੇ ਨਾ ਚਕੋਰਾਂ ਨੂੰ ਕੋਈ ਚੰਦ ਵੱਲ ਵੇਖਣੇ ਤੋਂ।
ਰੋਕੇ ਨਾ ਚਕੋਰਾਂ ਨੂੰ ਕੋਈ, ਹੋ ਰੋਕੇ ਨਾ ਚਕੋਰਾਂ ਨੂੰ ਕੋਈ, ਰੋਕੇ ਨਾ ਚਕੋਰਾਂ ਨੂੰ ਕੋਈ ਚੰਦ ਵੱਲ ਵੇਖਣੇ ਤੋਂ।
ਉਹਨਾਂ ਦੀ ਪਰੀਤ ਵਿੱਚ, ਉਹਨਾਂ ਦੀ ਪਰੀਤ ਵਿੱਚ ਰੋਕ ਕੋਈ ਪਾਵੇ ਨਾ। ਉਹਨਾਂ ਦੀ ਪਰੀਤ ਵਿੱਚ ਰੋਕ ਕੋਈ ਪਾਵੇ ਨਾ। ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ।
ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ।
ਬੁਲਬੁਲਾਂ ਨੂੰ ਕੋਮਲਾ ਕੋਈ, ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ। ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ। ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ।
ਪਾਵੇ ਨਾ।
ਮੇਰੇ ਗੁਰਦੇਵ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਐਸੇ ਧਰਤੀ ਦੇ ਉੱਤੇ ਭਗਤੀ ਤੇ ਸ਼ਕਤੀ, ਮੀਰੀ ਤੇ ਪੀਰੀ, ਮਾਲਾਂ ਔਰ ਖੰਡਾਂ ਇਹਨਾਂ ਨੂੰ ਇਕੱਠਿਆਂ ਕੀਤਾ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਅੰਦਰ ਚਾਰ ਧਰਮ ਯੁੱਧ ਲੜੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ। ਚਾਰ ਧਰਮ ਯੁੱਧ ਲੜੇ। ਪਹਿਲਾ ਜੰਗ ਕਹਿੰਦੇ ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਪਾਤਸ਼ਾਹ ਨੇ ਐਸੇ ਪਾਵਨ ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲੜਨਾ ਪਿਆ। ਜਦੋਂ ਮੁਖਲਸ ਖਾਨ ਚੜ੍ਹ ਕੇ ਆਇਆ ਤੇ ਸਤਿਗੁਰੂ ਪਾਤਸ਼ਾਹ ਨੇ ਟਾਕਰਾ ਕੀਤਾ। ਘਰ ਵਿੱਚ ਬੀਬੀ ਬੀਰੋ ਦਾ ਵਿਆਹ ਰੱਖਿਆ ਹੋਇਆ, ਸੁਪੁੱਤਰੀ ਦਾ ਵਿਆਹ ਰੱਖਿਆ ਹੋਇਆ, ਪਰ ਖਾਲਸਾ ਜੀ ਤੱਕਿਓ, ਮੇਰੇ ਸਤਿਗੁਰੂ ਪਾਤਸ਼ਾਹ ਨੇ ਜੰਗ ਜਿੱਤਿਆ। ਦੂਸਰਾ ਜੰਗ ਸਤਿਗੁਰੂ ਪਾਤਸ਼ਾਹ ਨੂੰ ਹਰਗੋਬਿੰਦਪੁਰੇ ਦੀ ਧਰਤੀ ਅੰਦਰ ਲੜਨਾ ਪਿਆ। ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਨਾਲ ਉਹ ਵੀ ਜੰਗ ਜਿੱਤਿਆ। ਤੇ ਤੀਸਰਾ ਜੰਗ ਮਾਲਵੇ ਦੀ ਧਰਤੀ ਅੰਦਰ ਫੂਲ ਮਹਾਰਾਜ, ਗੁਰੂ ਸਰ ਮਹਾਰਾਜ, ਸਤਿਗੁਰੂ ਪਾਤਸ਼ਾਹ ਨੇ ਜੰਗ ਲੜਿਆ, ਜੰਗ ਜਿੱਤਿਆ। ਤੇ ਚੌਥਾ ਜੰਗ ਮੀਰੀ ਪੀਰੀ ਦੇ ਮਾਲਕ ਨੇ ਕਰਤਾਰਪੁਰ ਦੀ ਧਰਤੀ ਅੰਦਰ ਲੜਿਆ। ਪਰ ਖਾਲਸਾ ਜੀ ਤੱਕਿਓ, ਇਹ ਜੰਗ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਅਨੋਖਾ ਜੰਗ ਸੀ। ਉਹ ਜੰਗ ਦਾ ਜ਼ਿਕਰ ਮੈਂ ਤੁਹਾਡੇ ਨਾਲ ਕਰਾਂ। ਜਦੋਂ ਪਹਿਲੇ ਜੰਗ ਜਿੱਤੇ ਦੋ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ, ਸਤਿਗੁਰੂ ਪਾਤਸ਼ਾਹ ਦਾ ਜਰਨੈਲ ਹੋਇਆ ਕਰਦੇ ਸਨ ਬਾਬਾ ਬਿਧੀ ਚੰਦ ਸਾਹਿਬ, ਭਾਈ ਲੰਗਾਹਾ ਜੀ, ਭਾਈ ਪੈੜਾ ਜੀ, ਭਾਈ ਮੋਖਾ ਜੀ ਤੇ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ। ਇੱਕ ਸਤਿਗੁਰੂ ਪਾਤਸ਼ਾਹ ਦੇ ਪਾਵਨ ਦਰਬਾਰ ਅੰਦਰ ਇੱਕ ਜਰਨੈਲ ਸੀ ਪੈਂਦੇ ਖਾਨ, ਜਿਹਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਆਪਣਾ ਛੇਵਾਂ ਪੁੱਤ ਬਣਾ ਕੇ ਪਾਲਿਆ ਸੀ। ਪੰਜ ਸੁਪੁੱਤਰ ਸਨ ਛੇਵੇਂ ਪਾਤਸ਼ਾਹ ਦੇ ਘਰ ਵਿੱਚ।